ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੀ ਗੁਰੂ ਅਰਜਨ ਦੇਵ ਜੀ ਦੇ ਪਿਆਰੇ ਸਿੱਖ ਭਾਈ ਮੰਝ ਜੀ ਬਾਰੇ। ਭਾਈ ਮੰਝ ਜੀ ਦਾ ਪਹਿਲਾ ਨਾਮ ਸਖੀ ਸਰਵਰ ਹੋਇਆ ਕਰਦਾ ਸੀ ਤੇ ਉਹ ਇੱਕ ਪੀਰ ਫਕੀਰ ਨੂੰ ਮੰਨਣ ਵਾਲਾ ਵਿਅਕਤੀ ਸੀ। ਉਸ ਕੋਲ ਆਪਣੀ ਬਹੁਤ ਵੱਡੀ ਸੰਗਤ ਸੀ, ਭਾਵ ਉਸ ਕੋਲ ਬਹੁਤ ਸਾਰੇ ਮੁਰੀਦ ਸਨ। ਉਸਨੇ ਆਪਣੇ ਘਰ ਵਿੱਚ ਨਿਗਾਹੇ ਵਾਲੇ ਪੀਰ ਦੀ ਇੱਕ ਕਬਰ ਵੀ ਬਣਾ ਰੱਖੀ ਸੀ ਤੇ ਜਿਸ ਦੀ ਉਹ ਪੂਜਾ ਕਰਿਆ ਕਰਦਾ ਸੀ। ਇੱਕ ਦਿਨ ਉਹ ਨਿਗਾਹੇ ਵਾਲੇ ਪੀਰ ਦੇ ਦਰਸ਼ਨਾਂ ਲਈ ਪਾਕਿਸਤਾਨ ਜਾ ਰਿਹਾ ਸੀ ਤੇ ਅੰਮ੍ਰਿਤਸਰ ਪਹੁੰਚ ਕੇ ਉਸ ਨੂੰ ਰਾਤ ਪੈ ਗਈ ਤੇ ਉਹ ਉੱਥੇ ਹੀ ਰੁਕ ਗਿਆ। ਸਖੀ ਸਰਵਰ ਨੇ ਗੁਰੂ ਅਰਜਨ ਦੇਵ ਜੀ ਦੇ ਬਾਰੇ ਕਾਫੀ ਮਹਿਮਾ ਤੇ ਉਹਨਾਂ ਦੇ ਬਾਰੇ ਕਾਫੀ ਸੁਣ ਰੱਖਿਆ ਸੀ। ਉਹਨਾਂ ਨੇ ਸੋਚਿਆ ਕਿ ਕਿਉਂ ਨਾ ਗੁਰੂ ਅਰਜਨ ਦੇਵ ਜੀ ਨੂੰ ਮਿਲਿਆ ਜਾਵੇ। ਜਦੋਂ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚੇ ਤੇ ਉਸਨੇ ਦੇਖਿਆ ਕਿ ਕਿਸ ਤਰ੍ਹਾਂ ਸੰਗਤ ਜੋੜਿਆਂ ਦੀ ਸੇਵਾ ਕਰ ਰਹੀ ਹੈ ਤੇ ਕਿਸ ਤਰ੍ਹਾਂ ਸੰਗਤ ਲੰਗਰਾਂ ਦੀ ਸੇਵਾ ਕਰ ਰਹੀ ਹੈ ਤੇ ਕਿਸ ਤਰ੍ਹਾਂ ਸੰਗਤ ਗੁਰਦੁਆਰੇ ਦੇ ਆਲੇ ਦੁਆਲੇ ਦੀ ਸਫਾਈ ਵਿੱਚ ਸੇਵਾ ਕਰ ਰਹੀ ਹੈ। ਇਹ ਸਭ ਕੁਝ ਦੇਖ ਕੇ ਉਸ ਦਾ ਦਿਲ ਬਹੁਤ ਹੀ ਮੋਹਕ ਹੋ ਗਿਆ ਤੇ ਉਸ ਨੇ ਇੱਕ ਸਿੱਖ ਨੂੰ ਪੁੱਛਿਆ ਕਿ ਇਸ ਗੁਰਦੁਆਰੇ ਦਾ ਪ੍ਰਬੰਧ ਕੌਣ ਕਰਦਾ ਹੈ? ਕਿਉਂਕਿ ਉਸਨੇ ਮਨ ਵਿੱਚ ਇਹ ਸੀ ਕਿ ਇਸ ਦਾ ਪ੍ਰਬੰਧਕ ਇੱਕ ਸ਼ਾਹੀ ਠਾਠ ਬਾਠ ਵਾਲਾ ਤੇ ਇੱਕ ਗੁਰਗੱਦੀ ਉੱਤੇ ਇਹ ਬੈਠਾ ਹੋਇਆ ਹੁਕਮ ਚਲਾਉਂਦਾ ਹੋਵੇਗਾ। ਪਰੰਤੂ ਜਦੋਂ ਸਿੱਖ ਨੇ ਗੁਰੂ ਅਰਜਨ ਦੇਵ ਜੀ ਵੱਲ ਇਸ਼ਾਰਾ ਕੀਤਾ ਤਾਂ ਉਸ ਸਮੇਂ ਗੁਰੂ ਅਰਜਨ ਦੇਵ ਜੀ ਜੋੜਾ ਘਰ ਵਿੱਚ ਬੈਠੇ ਜੋੜਿਆਂ ਦੀ ਸੇਵਾ ਕਰ ਰਹੇ ਸਨ। ਇਹ ਦੇਖ ਕੇ ਸਖੀ ਸਰਵਰ ਕਾਫੀ ਹੀ ਹੈਰਾਨ ਰਹਿ ਗਿਆ ਕਿ ਇੱਕ ਐਡੀ ਵੱਡੀ ਸੰਗਤ ਵਾਲਾ ਗੁਰੂ ਕਿਸ ਤਰ੍ਹਾਂ ਇਹ ਜੋੜਿਆਂ ਦੀ ਸੇਵਾ ਕਰ ਰਿਹਾ ਹੈ। ਉਹ ਗੁਰੂ ਅਰਜਨ ਦੇਵ ਜੀ ਦੇ ਪਾਸ ਗਏ ਤੇ ਇਹ ਗੁਰੂ ਜੀ ਨੂੰ ਕਹਿਣ ਲੱਗੇ ਕਿ ਉਹਨਾਂ ਨੇ ਵੀ ਇਸ ਸਿੱਖੀ ਸਰੂਪ ਨੂੰ ਧਾਰਨ ਕਰਨਾ ਹੈ। ਪਰੰਤੂ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਸਿੱਖੀ ਉੱਪਰ ਸਿੱਖੀ ਕਦੇ ਵੀ ਨਹੀਂ ਟਿਕਦੀ। ਸਖੀ ਸਰਵਰ ਇਹ ਸਮਝ ਚੁੱਕਾ ਸੀ ਕਿ ਇਹ ਗੁਰੂ ਸਾਹਿਬ ਕੀ ਕਹਿਣਾ ਚਾਹ ਰਹੇ ਸਨ। ਉਹ ਵਾਪਸ ਹੁਸ਼ਿਆਰਪੁਰ ਆਇਆ ਤੇ ਉਸਨੇ ਆਪਣੇ ਘਰ ਵਿੱਚ ਬਣੀ ਹੋਈ ਕਬਰ ਨੂੰ ਉਹ ਪੁੱਟਿਆ ਤੇ ਵਾਪਸ ਅੰਮ੍ਰਿਤਸਰ ਚਲਾ ਗਿਆ ਤੇ ਗੁਰੂ ਸਾਹਿਬ ਦੇ ਕਹੇ ਅਨੁਸਾਰ ਅੰਮ੍ਰਿਤ ਛਕ ਕੇ ਭਾਈ ਮੰਝ ਜੀ ਬਣ ਗਏ। ਹਾਂਜੀ, ਇਹ ਉਹੀ ਭਾਈ ਮੰਝ ਜੀ ਨੇ, ਇਹ ਜਿਹੜੇ ਗੁਰੂ ਕੇ ਲੰਗਰਾਂ ਵਾਸਤੇ ਵੀ ਜੰਗਲਾਂ ਵਿੱਚੋਂ ਬਾਲਣ ਵੱਢ ਕੇ ਲਿਆਇਆ ਕਰਦੇ ਸਨ ਤੇ ਇੱਕ ਦਿਨ ਹਨੇਰੀ ਹੀ ਆਉਣ ਦੇ ਕਾਰਨ ਖੂਹ ਵਿੱਚ ਡਿੱਗ ਪਏ ਤੇ ਗੁਰੂ ਅਰਜਨ ਦੇਵ ਜੀ ਦੁਆਰਾ ਰੱਸਾ ਸਿੱਟ ਕੇ ਉਹਨਾਂ ਨੂੰ ਬਾਹਰ ਨਿਕਲਣ ਲਈ ਕਿਹਾ ਗਿਆ, ਪਰੰਤੂ ਉਹਨਾਂ ਨੇ ਕਿਹਾ ਕਿ ਪਹਿਲਾਂ ਗੁਰਦੁਆਰੇ ਦੇ ਲੰਗਰਾਂ ਵਾਲੀਆਂ ਲੱਕੜਾਂ ਨੂੰ ਬਾਹਰ ਕੱਢ ਲਓ, ਕਿਉਂਕਿ ਜੇਕਰ ਇਹ ਗਿੱਲੀਆਂ ਹੋ ਗਈਆਂ ਤਾਂ ਗੁਰਦੁਆਰੇ ਦੇ ਇਹ ਲੰਗਰਾਂ ਨੂੰ ਬਣਨ ਵਿੱਚ ਦਿੱਕਤ ਹੋ ਜਾਵੇਗੀ। ਜਦੋਂ ਭਾਈ ਮੰਝ ਜੀ ਖੂਹ ਦੇ ਵਿੱਚੋਂ ਬਾਹਰ ਆਏ ਤਾਂ ਗੁਰੂ ਸਾਹਿਬ ਨੇ ਉਸ ਨੂੰ ਗਿੱਲੇ ਕੱਪੜੇ ਹੀ ਆਪਣੇ ਕਲਾਵੇ ਵਿੱਚ ਲੈ ਲਿਆ ਤੇ ਕਿਹਾ, "ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣਹਾਰਾ।" ਹੋਰ ਜਾਣਕਾਰੀ ਲਈ Sikh World ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।